ਜ਼ਿਲ੍ਹਾ ਜਲੰਧਰ ਦੇ ਫਿਲੌਰ ਬੀਤੀ ਰਾਤ ਚੋਰਾਂ ਨੇ ਇੱਕ ਗੁਰੂ ਘਰ ਨੂੰ ਸੰਨ ਲਗਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਏ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਰਾਜਕੁਮਾਰ ਗਿੰਡਾ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਭਵਨ, ਗੋਪਾਲ ਕਲੋਨੀ, ਨੂਰ ਮਹਿਲ ਰੋਡ ਵਿਖੇ ਗੁਰੂ ਘਰ ਦੇ ਪਿਛਲੇ ਪਾਸੇ ਤੋਂ ਕੰਧ ਪਾੜ ਕੇ ਅੰਦਰ ਦਾਖਲ ਹੋ ਗਏ। ਗੁਰੂ ਘਰ ਵਿੱਚ ਦਾਖਲ ਹੋਣ ਵਾਲੇ ਵਿਅਕਤੀ ਦਾ ਮੂੰਹ ਬਣਿਆ ਹੋਇਆ ਸੀ ਅਤੇ ਉਸਨੇ ਗੁਰੂ ਘਰ ਦੀ ਗੋਲਕ ਭੰਨ ਕੇ ਗੁਰੂ ਘਰ ਵਿੱਚ ਪਏ ਸਿਲੰਡਰ ਨੂੰ ਚੋਰੀ ਕਰ ਲਿਆ। ਚੋਰ ਦੀ ਇਹ ਸਾਰੀ ਕਰਤੂਤ ਗੁਰੂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਨੇ ਪੁਲਿਸ ਟੀਮ ਨਾਲ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਚੋਰ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਡਾਕਟਰ ਸਾਹਿਬ, ਇੱਕ ਗੁਰੂ ਘਰ ਦੇ ਵਿੱਚ ਅਮ, ਚੋਰੀ ਵੀ ਹੋਈ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਬਚਾਅ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ ਤੇ ਤਫਤੀਸ਼ ਕੀਤੀ ਹੈ, ਜਿਹਦੇ ਚੋਂ ਆ ਰਿਹਾ ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ।
ਹਾਂਜੀ।
ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ ਜੀ।
ਕੀ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ?
ਹਾਂਜੀ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਉਹ ਤੇ ਉਹ ਕੰਧ ਪਾੜ ਕੇ ਅੰਦਰ ਆਉਂਦਾ ਜਿਹੜਾ ਉਹ ਸਾਰਾ ਕਵਰ ਕੀਤਾ ਹੈ।
ਹਾਂਜੀ। ਹਾਂਜੀ।
ਅੱਗੇ ਗੋਲਕ ਚੋਂ ਚੋਰੀ ਕਰਦਾ ਜਿਹੜਾ ਉਹ ਵੀ ਸਾਰਾ ਕਵਰ ਕੀਤਾ ਹੈ।
ਕਿੰਨੇ ਵਿਅਕਤੀ ਲੱਗਦੇ ਵਿੱਚ?
ਅਜੇ ਮੁੱਢਲੇ ਤੌਰ ਤੇ ਇੱਕ ਹੀ ਦਿਖ ਰਿਹਾ ਜੀ, ਬਾਕੀ ਜੇ ਹੋਰ ਵੀ ਇਹਦੇ ਨਾਲ ਦੇ ਹੋਣਗੇ ਉਹ ਵੀ ਆਪਾਂ ਤਾਂ
ਹਾਂਜੀ। ਕੀ ਮਨਸ਼ਾ ਸੀ ਉਹਦੀ ਸਰ, ਕੀ ਲੱਗਦਾ ਅੰਦਾਜ਼ਾ?
ਮੁੱਢਲੇ ਤੌਰ ਤੇ ਹੀ ਮਨਸ਼ਾ ਚੋਰੀ ਦੀ ਉਹ ਸੀਗੀ, ਉਹ ਕਲੀਅਰ ਹੋ ਰਿਹਾ ਦੇਖ ਕੇ ਸੀਸੀਟੀਵੀ ਤੋਂ ਕਾਫੀ, ਤੇ ਜਲਦੀ ਇਹਨੂੰ ਫੜ ਲਾਂਗੇ ਜੀ।
ਠੀਕ ਹੈ, thank thank
ਠੀਕ ਹੈ ਜੀ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜ਼ਿਲ੍ਹਾ ਜਲੰਧਰ ਦੇ ਫਿਲੌਰ ਬੀਤੀ ਰਾਤ ਚੋਰਾਂ ਨੇ ਇੱਕ ਗੁਰੂ ਘਰ ਨੂੰ ਸੰਨ ਲਗਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਏ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਰਾਜਕੁਮਾਰ ਗਿੰਡਾ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਭਵਨ, ਗੋਪਾਲ ਕਲੋਨੀ, ਨੂਰ ਮਹਿਲ ਰੋਡ ਵਿਖੇ ਗੁਰੂ ਘਰ ਦੇ ਪਿਛਲੇ ਪਾਸੇ ਤੋਂ ਕੰਧ ਪਾੜ ਕੇ ਅੰਦਰ ਦਾਖਲ ਹੋ ਗਏ। ਗੁਰੂ ਘਰ ਵਿੱਚ ਦਾਖਲ ਹੋਣ ਵਾਲੇ ਵਿਅਕਤੀ ਦਾ ਮੂੰਹ ਬਣਿਆ ਹੋਇਆ ਸੀ ਅਤੇ ਉਸਨੇ ਗੁਰੂ ਘਰ ਦੀ ਗੋਲਕ ਭੰਨ ਕੇ ਗੁਰੂ ਘਰ ਵਿੱਚ ਪਏ ਸਿਲੰਡਰ ਨੂੰ ਚੋਰੀ ਕਰ ਲਿਆ। ਚੋਰ ਦੀ ਇਹ ਸਾਰੀ ਕਰਤੂਤ ਗੁਰੂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਨੇ ਪੁਲਿਸ ਟੀਮ ਨਾਲ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਚੋਰ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਡਾਕਟਰ ਸਾਹਿਬ, ਇੱਕ ਗੁਰੂ ਘਰ ਦੇ ਵਿੱਚ ਅਮ, ਚੋਰੀ ਵੀ ਹੋਈ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਬਚਾਅ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ ਤੇ ਤਫਤੀਸ਼ ਕੀਤੀ ਹੈ, ਜਿਹਦੇ 'ਚੋਂ ਆ ਰਿਹਾ ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ।
ਹਾਂਜੀ।
ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ ਜੀ।
ਕੀ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ?
ਹਾਂਜੀ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਉਹ, ਤੇ ਉਹ ਕੰਧ ਪਾੜ ਕੇ ਅੰਦਰ ਆਉਂਦਾ ਜਿਹੜਾ ਉਹ ਸਾਰਾ ਕਵਰ ਕੀਤਾ ਹੈ।
ਹਾਂਜੀ ਹਾਂਜੀ।
ਅੱਗੇ ਗੋਲਕ ਚੋਂ ਚੋਰੀ ਕਰਦਾ ਜਿਹੜਾ ਉਹ ਵੀ ਸਾਰਾ ਕਵਰ ਕੀਤਾ ਹੈ।
ਕਿੰਨੇ ਵਿਅਕਤੀ ਲੱਗਦੇ ਵਿੱਚ?
ਅਜੇ ਮੁੱਢਲੇ ਤੌਰ ਤੇ ਇੱਕ ਹੀ ਦਿਖ ਰਿਹਾ ਜੀ, ਬਾਕੀ ਜੇ ਹੋਰ ਵੀ ਇਹਦੇ ਨਾਲ ਦੇ ਹੋਣਗੇ ਉਹ ਵੀ ਆਪਾਂ ਤਾਂ।
ਹਾਂਜੀ। ਕੀ ਮਨਸ਼ਾ ਸੀ ਉਹਦੀ ਸਰ, ਕੀ ਲੱਗਦਾ ਅੰਦਾਜ਼ਾ?
ਮੁੱਢਲੇ ਤੌਰ ਤੇ ਹੀ ਮਨਸ਼ਾ ਚੋਰੀ ਦੀ ਉਹ ਸੀਗੀ, ਉਹ ਕਲੀਅਰ ਹੋ ਰਿਹਾ ਦੇਖ ਕੇ ਸੀਸੀਟੀਵੀ ਤੋਂ ਕਾਫੀ, ਤੇ ਜਲਦੀ ਇਹਨੂੰ ਫੜ ਲਾਂਗੇ ਜੀ।
ਠੀਕ, thank thank you.
ਠੀਕ ਹੈ ਜੀ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।